ਜਿਹੜੇ ਅਮੀਤ ਜੀ ਕੋ ਜਿੱਤ ਰਹੇ ਦੇਖੋ ਜੀ ਇਹ ਬੈਠ ਕੇ ਮੰਥਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀ ਰਹਿ ਗਈ ਹੈ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੀ ਪਾਰਟੀ ਦੇ ਨਾਲ ਬੈਠੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿਨ੍ਹਾਂ ਨੇ ਵੀ ਇੱਥੋਂ ਦੇ ਐ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮਲ ਹੁੰਦੇ ਆ ਖਾੜੇ ਚ ਇੱਕ ਨੇ ਜਿੰਨਾ ਹੁੰਦਾ ਕਿਨੇ ਟਹਿਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀਆਂ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੋਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਖੁਸ਼ਕਿਸਮਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫਰੀਦ ਜੀ ਦੇ ਨਾਲ ਹਮੇਸ਼ਾ ਇੱਥੇ ਧਰਤੀ ਨਾਲ ਇਸ ਚੋਂ ਤੁਸੀਂ ਆਪਣਾ ਰਾਜਨੀਤੀ ਦਾ ਸਫਰ ਚੁਣ ਦਿੱਤਾ ਹੈ ਕੀ ਲੱਗਦਾ ਹੈ ਕਿ ਹੁਣ ਅੱਗੇ ਇਸੇ ਸਫਰ ਨੂੰ ਕੰਟੀਨਿਊ ਕਰੋਗੇ ਰਾਜਨੀਤੀ ਦਾ ਨਹੀਂ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜ਼ੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਰਹੂਗਾ ਜਿਸ ਦਾ ਤੁਹਾਡੀ ਪਹਿਲੀ ਚੋਣ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਕਰਦਾ ਸਾਫੀ ਬੋਲ ਰਹੇ ਹਨ ਜਿਵੇਂ ਹਰ ਹਾਲਾ ਕੀ ਦੂਜੇ ਨ ਔਰ ਕਾਫੀ ਲੋਕਾਂ ਦਾ ਪਿਆਰ ਤੋਂ ਮਿਲਿਆ ਨਹੀਂ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਐਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਤਾਲਾ ਜੀ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਕਮੀ ਇਹ ਕਮੀ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਮੀ ਰਹਿਣੀ ਹੀ ਨਹੀਂ ਸੀ ਸਰ ਜੀ ਤੁਸੀਂ ਦੇਖਿਆ ਕਿ ਜਿਹੜੇ ਕਲਾਕਾਰ ਆ ਲੋਕਾਂ ਨੇ ਆਇਸ ਵਾਰ ਨਿਕਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਹੀ ਖੜੀ ਦੇ ਵਿੱਚ ਨਹੀਂ ਦੇਖੋ ਜੀ ਨਿਕਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਮਤਲਬ ਜਮੈਂ ਨਿਕਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦ ਦੀਆਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋਸਤ ਮਿੱਤਰ ਸਭ ਦਾ ਧੰਨਵਾਦ ਮਿਹਰਬਾਨੀ ਜੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਸਾਡੇ ਔਰ ਬਾਕੀ ਸਰਦਾਰ ਸਰਜੀ ਸਿੰਘ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ ਅੱਜ ਕਾਫੀ ਲੋਕਾਂ ਦੇ ਵਿਚਰੇ ਤੁਸੀਂ ਲੋਕਾਂ ਨੇ ਕਾਫੀ ਸਵੱਤਨ੍ਰਿਮ ਵੀ ਤੁਹਾਨੂੰ ਦਿੱਤਾ ਹੀ ਪਰ ਫਿਰ ਵੀ ਜੇ ਗੱਲ ਕਰੀਏ ਤਾਂ ਉਹ ਜਿਹੜੀ ਉਮੀਦ ਸੀ ਕਿ ਉਹ ਜਿੱਤਾਂ ਦੇਖੋ ਜੀ ਇਹ ਬੈਠ ਕੇ ਮੰਥਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀਆਂ ਰਹਿ ਗਈਆਂ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੀ ਪਾਰਟੀ ਦੇ ਨਾਲ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮਐਲਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ